ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਿੰਗਾਪੁਰ ਨੂੰ ਲੈ ਕੇ ਜਗਪ੍ਰੀਤ ਸਿੰਘ ਸਾਡੇ ਨਾਲ ਇੰਪੋਰਟੈਂਟ ਅਪਡੇਟ ਸਾਂਝੇ ਕਰਨਗੇ। ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਜਗਪ੍ਰੀਤ ਸਿੰਘ ਰਿਪਰੈਜ਼ੈਂਟ ਕਰਦੇ ਨੇ। ਸਿੰਗਾਪੁਰ ਦੇ ਵਿੱਚ ਕਿੰਨਾ ਵਿਦਿਆਰਥੀਆਂ ਦੇ ਲਈ ਆਪਸ਼ਨਸ ਬਣ ਰਹੇ ਨੇ, ਕਿੰਨਾ ਖਰਚਾ, ਕਿਸ ਤਰ੍ਹਾਂ ਦੇ ਕੋਰਸਸ ਨੇ, ਸਾਰੀ ਜਾਣਕਾਰੀ ਦੇਣਗੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਰਿਓ ਪੂਰਾ ਵਿਸਥਾਰ।
ਸੋ ਮੈਂ ਅੱਜ ਗੱਲ ਕਰੂੰਗਾ ਸਿੰਗਾਪੁਰ ਨੂੰ ਲੈ ਕੇ। ਡੈਫੀਨੇਟਲੀ ਬਹੁਤ ਸਾਰਾ ਸਟੂਡੈਂਟ ਸਿੰਗਾਪੁਰ ਜਾਂਦਾ ਵੀ ਹੈ, ਬਹੁਤ ਸਾਰੇ ਸਟੂਡੈਂਟਸ ਦਾ ਡਾਊਟ ਵੀ ਰਹਿੰਦਾ ਹੈ ਕਿ ਸਿੰਗਾਪੁਰ ਜਾਣ ਦਾ ਆਪਾਂ ਨੂੰ ਬੈਨੀਫਿਟ ਕੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿੰਦਾ, ਬਹੁਤ ਸਾਰੇ ਸਟੂਡੈਂਟ ਹੁੰਦੇ ਨੇ ਜਿਹੜੇ ਕਿ ਇੰਗਲਿਸ਼ ਪ੍ਰੋਫੀਸ਼ੀਐਂਸੀ ਚ ਵੀਕ ਨੇ। ਪਲੱਸ ਟੂ ਦੇ ਨੰਬਰ ਲੈ ਲਈਏ, ਕਈ ਵਾਰ ਨੰਬਰ ਬਹੁਤ ਜ਼ਿਆਦਾ ਹੁੰਦੇ ਨੇ, ਕੌਨਫੀਡੈਂਸ ਘੱਟ ਹੈ ਜਾਂ ਇੰਗਲਿਸ਼ ਸਪੀਕਿੰਗ ਪੂਅਰ ਹੈ, ਪ੍ਰੋਫੀਸ਼ੀਐਂਸੀ ਪੂਅਰ ਹੈ। ਸੋ ਸਭ ਤੋਂ ਵੱਡਾ ਬੈਨੀਫਿਟ ਸਿੰਗਾਪੁਰ ਚ ਪੜ੍ਹਨ ਦਾ ਕੀ ਹੈ ਕਿ that provides a English speaking environment। ਜੇਕਰ ਤੁਸੀਂ australia ਜਾਣਾ ਹੈ, uk ਜਾਣਾ ਹੈ, ਯੂਐਸ ਜਾਣਾ ਹੈ, canada ਜਾਣਾ ਹੈ ਔਰ ਤੁਸੀਂ ਇੰਗਲਿਸ਼ 'ਚ ਵੀਕ ਹੋ ਔਰ ਉਹ ਇੰਪਰੂਵ ਨਹੀਂ ਹੋ ਰਹੀ, ਗੈਪ ਵੱਧ ਰਿਹਾ ਹੈ, ਤਾਂ ਸਿੰਗਾਪੁਰ ਇੱਕ ਇਦਾਂ ਦਾ ਡੈਸਟੀਨੇਸ਼ਨ ਹੈਗਾ ਜਿੱਥੇ ਤੁਸੀਂ ਇੱਕ ਕੁਆਲੀਫਿਕੇਸ਼ਨ ਵੀ ਅਚੀਵ ਕਰ ਲਓਗੇ, ਪਲੱਸ ਤੁਹਾਨੂੰ ਇੱਕ ਇੰਟਰਨੈਸ਼ਨਲ ਐਕਸਪੋਜ਼ਰ ਵੀ ਮਿਲੇਗਾ ਔਰ ਡੈਫੀਨੇਟਲੀ ਤੁਹਾਡੀ ਇੰਗਲਿਸ਼ ਪ੍ਰੋਫੀਸ਼ੀਐਂਸੀ ਵੀ ਐਨਹਾਂਸ ਹੋਏਗੀ। ਸੈਕਿੰਡ, ਇਹਦਾ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਸਿੰਗਾਪੁਰ ਦੇ ਵਿੱਚ ਜਿਹੜੀ ਹੈ ਵਰਲਡ ਕਲਾਸ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ। ਯੂਨੀਵਰਸਿਟੀਜ਼ ਦੀ ਗੱਲ ਕਰੀਏ ਤਾਂ ਰੈਂਕਿੰਗ ਬਹੁਤ ਅੱਛੀ ਹੈ ਔਰ ਈਵਨ ਫਰਸਟ ਥ੍ਰੀ ਰੈਂਕਸ ਦੇ ਵਿੱਚ ਸਿੰਗਾਪੁਰ ਐਜੂਕੇਸ਼ਨ ਨੂੰ rate ਕੀਤਾ ਜਾਂਦਾ ਹੈ। ਸੋ ਅਨਡਾਊਟਡਲੀ ਤੁਸੀਂ ਇਹਨੂੰ ਅੰਡਰਰੇਟਡ ਕੰਟਰੀ ਨਹੀਂ ਲੈ ਕੇ ਚੱਲ ਸਕਦੇ। This is a very good provide country providing state of art education across all the institutions, colleges and universities. Third important, budget friendly. That is very important. ਬਹੁਤ ਸਾਰੇ ਸਟੂਡੈਂਟ ਕਈ ਵਾਰ ਅਕੈਡਮਿਕ ਜਾਂ ਇੰਗਲਿਸ਼ ਰਿਕੁਆਇਰਮੈਂਟਸ ਨੂੰ ਮੀਟ ਕਰਦੇ ਨੇ, ਬਟ ਉਹਨਾਂ ਦੇ ਕੋਲ ਓਨਾ ਬਜਟ ਨਹੀਂ ਹੁੰਦਾ ਕਿ ਉਸ uk ਜਾਂ australia ਵਰਗੇ, canada ਵਰਗੇ ਕੰਟਰੀਜ਼ ਨੂੰ ਅਫੋਰਡ ਕਰ ਸਕਣ। ਸੋ ਸਿੰਗਾਪੁਰ ਉਹਨਾਂ ਦੇ ਲਈ ਇੱਕ ਬਹੁਤ ਅੱਛਾ ਹੈ, ਬਜਟ ਫ੍ਰੈਂਡਲੀ ਹੈ ਔਰ ਸੇਮ ਲੈਵਲ ਆਫ ਐਜੂਕੇਸ਼ਨ ਹੈ। ਔਰ ਕਰੀਅਰ ਓਪਰਚੁਨਿਟੀਜ਼ ਦੀ ਮੈਂ ਲਾਸਟ ਤੇ ਜ਼ਰੂਰ ਗੱਲ ਕਰੂੰਗਾ। ਡੈਫੀਨੇਟਲੀ ਸਿੰਗਾਪੁਰ ਤੁਹਾਨੂੰ ਗਲੋਬਲ ਕਰੀਅਰ ਓਪਰਚੁਨਿਟੀਜ਼ ਦਿੰਦਾ ਹੈ। ਇੱਥੇ ਬਹੁਤ ਸਾਰੇ ਸਕਿਲਡ ਬੇਸਡ ਪ੍ਰੋਗਰਾਮ ਹੁੰਦੇ ਨੇ, ਕੋਈ ਇੱਕ ਸਾਲ ਦਾ ਡਿਪਲੋਮਾ, ਕੋਈ ਡੇਢ ਦਾ, ਜਿੱਥੋਂ ਤੁਸੀਂ ਇੱਕ ਬਹੁਤ ਅੱਛੀ ਸਕਿੱਲ ਗੇਨ ਕਰ ਸਕਦੇ ਹੋ ਔਰ ਉਹ ਵਰਲਡ ਵਾਈਡ ਗਲੋਬਲੀ ਅਸੈਪਟਡ ਹੈ। ਕਈ ਵਾਰ ਤੁਸੀਂ ਇੰਡੀਆ 'ਚ ਦੇਖਦੇ ਹੋ, ਬਹੁਤ ਸਾਰੇ ਡਿਪਲੋਮਾਸ ਤੁਸੀਂ ਕਰ ਲੈਂਦੇ ਹੋ, ਬਟ ਉਹਨਾਂ ਦੀ ਵੈਲਿਊ ਨਹੀਂ ਪੈਂਦੀ। ਤੁਸੀਂ ਕੰਸਲਟੈਂਟਸ ਕੋਲ ਜਾਂਦੇ ਹੋ, ਤੁਸੀਂ ਕਹਿੰਦੇ ਹੋ ਜੀ ਮੈਂ ਡਿਪਲੋਮਾ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਕਰ ਲਿਆ ਜਾਂ ਮੈਂ ਕੰਪਿਊਟਰ ਦਾ ਕੋਈ ਛੋਟਾ ਮੋਟਾ ਡਿਪਲੋਮਾ ਕੀਤਾ ਹੈ, ਇਹ ਹੁਣ ਕਿੱਥੇ ਕੰਮ ਆਊ? ਤਾਂ ਉਹ ਕਈ ਵਾਰ ਤੁਹਾਨੂੰ ਸਟ੍ਰੇਟ ਫਾਰਵਰਡ ਮਨਾ ਕਰ ਦਿੰਦੇ ਜੀ ਇਹਦੀ ਕੋਈ ਵੈਲਿਊ ਨਹੀਂ ਹੈ, ਵੈਲਿਊ ਪੈਣੀ ਹੈ ਤੁਹਾਡੇ ਅਕੈਡਮਿਕਸ ਦੀ। ਬਟ ਡੈਫੀਨੇਟਲੀ ਅਗਰ ਤੁਸੀਂ ਡਿਪਲੋਮਾ ਪ੍ਰੋਗਰਾਮਸ ਸਿੰਗਾਪੁਰ ਤੋਂ ਕਰਦੇ ਹੋ ਤਾਂ those are ਗਲੋਬਲੀ ਅਸੈਪਟਡ। ਫਰਦਰ ਉਹ ਤੁਹਾਨੂੰ ਕ੍ਰੈਡਿਟ ਟ੍ਰਾਂਸਫਰਸ ਦੇ ਵਿੱਚ ਵੀ ਹੈਲਪ ਕਰਦਾ। ਤੁਸੀਂ ਸੁਣਦੇ ਹੋ ਕਿ ਸਿੰਗਾਪੁਰ ਤੋਂ australia ਜਾਇਆ ਜਾ ਸਕਦਾ ਹੈ, UK ਜਾਇਆ ਜਾ ਸਕਦਾ ਹੈ। ਡੈਫੀਨੇਟਲੀ ਪਾਥਵੇ ਪ੍ਰੋਗਰਾਮਸ ਹੁੰਦੇ ਨੇ, ਕੁਝ ਉਹਨਾਂ ਦੀਆਂ ਕੰਡੀਸ਼ਨਸ ਹੁੰਦੀਆਂ ਨੇ, ਬਟ ਜਿਹੜੇ ਡਿਪਲੋਮਾ ਕ੍ਰੈਡੈਂਸ਼ੀਅਲਸ ਤੁਸੀਂ ਸਾਲ ਦਾ ਡਿਪਲੋਮਾ ਲਿਆ ਜਾਂ ਡੇਢ ਸਾਲ ਦਾ ਡਿਪਲੋਮਾ ਲਿਆ, ਉੱਥੋਂ ਤੁਸੀਂ ਗੇਨ ਕਰ ਰਹੇ ਹੋ, ਤਾਂ definitely they have a value and they provide you a credit transfer program, ਜਿਨ੍ਹਾਂ ਨੂੰ ਤੁਸੀਂ ਪਾਥਵੇ ਪ੍ਰੋਗਰਾਮਸ ਵੀ ਕਹਿ ਦਿੰਦੇ ਹੋ। ਬਟ ਉਹਦੀਆਂ ਟਰਮਸ ਐਂਡ ਕੰਡੀਸ਼ਨਸ ਨੂੰ ਵੀ ਥੋੜਾ ਤੁਹਾਨੂੰ ਸਮਝਣਾ ਚਾਹੀਦਾ, ਉਹਨੂੰ ਵੀ ਤੁਹਾਨੂੰ ਜੋ ਵੀ ਉਹਦੀਆਂ ਰਿਕੁਆਇਰਮੈਂਟਸ ਨੇ ਉਹ ਮੀਟ ਕਰਨੀਆਂ ਪੈਣਗੀਆਂ। ਸੋ ਗਲੋਬਲੀ ਅਸੈਪਟਡ ਐਜੂਕੇਸ਼ਨ ਹੈ, ਬਜਟ ਫ੍ਰੈਂਡਲੀ ਹੈ, ਇੰਗਲਿਸ਼ ਸਪੀਕਿੰਗ ਕੰਟਰੀ ਹੈ, ਤਾਂ ਡੈਫੀਨੇਟਲੀ ਤੁਹਾਡਾ ਐਕਸਪੋਜ਼ਰ, ਤੁਹਾਡੀ ਡਿਵੈਲਪਮੈਂਟ ਹੁੰਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਹਰ ਸਵਾਲ ਦਾ ਜਵਾਬ ਲਓ, ਪੂਰੀ ਤਸੱਲੀ ਕਰੋ, ਪੂਰੀ ਕਲੈਰਿਟੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। ਧੰਨਵਾਦ।